ਟਰੈਕਟਰ ਓਰੀਜਨਲ ਆ। ਥੋੜੇ ਬਹੁਤੇ ਇਹਦੇ ਮੂਹਰਲੇ ਟਾਇਰ ਹੈਗੇ ਆ ਇਹਦੇ 90 ਪੈਸੇ, 85 ਪੈਸੇ ਮੰਨੋ। ਮਗਰਲੇ ਰਬੜ ਵਾਲੇ 35-40 ਪੈਸੇ। ਟਰੈਕਟਰ ਰੱਜ ਕੇ ਸੁਨੱਖਾ, ਕਿਤੇ ਕੋਈ ਕਲਮ ਨਹੀਂ ਲੱਗੀ ਜੀ। ਮਾੜਾ ਮੋਟਾ ਥੋੜਾ ਬਹੁਤਾ ਹੋਇਆ ਹੋਊਗਾ, ਬਾਹਲਾ ਨਹੀਂ ਕਹਿ ਸਕਦੇ, ਠੀਕ ਹੈ ਜੀ। ਤੇ ਇਹਦਾ ਰੇਟ ਹੈਗਾ ਤਾਂ ਆਪਣਾ 2,90,000। ਜੇ ਕੋਈ ਵੀਡੀਓ ਵੇਖ ਕੇ ਆਉਂਦਾ, ਉਹਨੂੰ 2,80,000 ਰੇਟ ਦੇ ਦਾਂਗੇ। ਇਹ ਹੈਗਾ 2000 ਮਾਡਲ ਜੀ। ਇਹਦੀ ਡਿਮਾਂਡ ਹੈਗੀ 1,92,000 ਰੁਪਈਆ। ਦੇਣਾ ਅਸੀਂ ਟਰੈਕਟਰ ਹੈਗਾ 1,75,000 ਦਾ। ਮੌਕੇ ਤੇ ਮਾਣ ਤਾਣ ਕਰ ਦਾਂਗੇ। ਡਬਲ ਕਲੱਚ ਆ। ਟਾਇਰ ਮਗਰਲੇ ਮੰਨ ਲਓ 60 ਤੋਂ 65 ਪੈਸੇ, ਮੂਹਰਲੇ ਮੰਨ ਲਓ 50 ਪੈਸੇ ਹੀ ਗਿਣੋ, 60 ਪੈਸੇ ਟਾਇਰ ਆ। ਨਵੀਂ ਬੈਟਰੀ ਆ, ਇੰਜਨ ਦਾ ਫੁੱਲ ਕੰਮ ਹੋਇਆ ਵਾ, ਭਲਾ ਬੰਦਾ ਵਾਹ ਕੇ ਲੈ ਜੇ, ਇਹਦੀ ਫੁੱਲ ਗਾਰੰਟੀ ਹੋਊਗੀ। ਭਲਾ ਰੂਟਾਵੀਟਰ ਤੇ ਲਾ ਕੇ ਜੋੜ ਕੇ ਵੇਖ ਲਈ। ਆਹ ਟਰੈਕਟਰ ਹੈਗਾ 265, ਇਹਦੇ ਮਗਰਲੇ ਟਾਇਰ ਹੈਗੇ 70 ਪੈਸੇ, ਅਗਲੇ ਦੇਸੀ ਨਵੇਂ ਆ। ਤੇ ਡਿਮਾਂਡ ਹੈਗੀ 2,02,000 ਰੁਪਈਆ। ਮੌਕੇ ਤੇ ਮਾਣ ਤਾਣ ਹੋਊਗਾ, 1,80,000 ਰੇਟ ਦੇਵਾਂਗੇ। ਆ ਗਿਆ 275 ਜੀ। ਇਹ 2000 ਮਾਡਲ ਆ ਜੀ। ਇਹਦੀ ਡਿਮਾਂਡ ਹੈਗੀ 2,10,000 ਰੁਪਈਆ। ਬੰਦੇ ਦਾ ਮਾਣ ਤਾਣ ਪੂਰਾ ਕਰਾਂਗੇ, 1,80,000 ਰੇਟ ਦੇਵਾਂਗੇ। ਆਹ ਸੋਨਾਲੀਕਾ ਜੀ, 2006 ਮਾਡਲ, ਸਾਰਾ ਓਰੀਜਨਲ ਜੀ, ਕਿਤੇ ਕਲਮ ਨਹੀਂ ਲੱਗੀ, ਸਾਰਾ ਓਰੀਜਨਲ। ਮਗਰਲੇ ਟਾਇਰ ਬਿਲਕੁਲ ਨਵੇਂ ਆ, 95 ਪੈਸੇ ਗੱਲ ਹੋਈ। ਅਗਲੇ ਗਿਣਨੇ ਪੈਣੇ ਜੀ 70 ਤੋਂ 75 ਪੈਸੇ ਜੀ। ਸਾਰਾ ਓਰੀਜਨਲ ਆ ਜੀ। ਐ ਬਾਡੀ ਲਾਈਨ ਦਾ ਸਾਰਾ ਓਰੀਜਨਲ, ਕੋਈ ਰਿਮ ਵੇਖ ਲਓ ਜੀ, ਰਿਮ ਨਾਲ ਦਾ ਹੀ ਜਿਹੜਾ ਹੈਗਾ ਜੀ। ਇਹ ਥੋੜੀ ਥੋੜੀ ਛੱਤਾਂ ਇਹਦੀਆਂ ਬਣੀਆਂ ਹੋਈਆਂ, ਬਾਕੀ ਓਰੀਜਨਲ ਆ। ਇਹ ਟਰੈਕਟਰ ਦੇਵਾਂਗੇ 2,65,000 ਦਾ। ਆ 475 ਜੀ, 97 ਮਾਡਲ, ਮਗਰਲੇ ਟਾਇਰ 70 ਪੈਸੇ, ਅਗਲੇ ਟਾਇਰ ਇਹਦੇ ਹੈਗੇ ਆ ਮੰਨ ਲਓ 30 ਤੋਂ 35 ਪੈਸੇ। ਟਰੈਕਟਰ ਸਾਰਾ ਓਰੀਜਨਲ ਆ। ਇਹ ਟਰੈਕਟਰ ਦੇਵਾਂਗੇ ਅਸੀਂ 1,65,000 ਦਾ। ਮੰਨ ਲਓ ਫਾਰਮ ਟਰੱਕ ਆ ਜੀ, ਫਾਰਮ ਟਰੱਕ ਸਾਰਾ ਓਰੀਜਨਲ ਆ ਜੀ, ਸ਼ੋਰੂਮ ਕੰਡੀਸ਼ਨ ਆ ਜੀ, ਸਾਰਾ ਕੁਝ ਨਾਲ ਦਾ। ਟਾਇਰ ਦੁਬਾਰਾ ਲੱਗੇ ਆ, 60 ਤੋਂ 65 ਪੈਸੇ 14 ਦੇ। ਇਹ ਟਰੈਕਟਰ ਦੇਵਾਂਗੇ ਜੀ 2.25 ਲੱਖ ਦਾ ਜੀ। 98550 62262, 98550 62262।